ਹੁਣ ਮੈਨੂੰ ਦੱਸੋ, ਜਦੋਂ ਇੰਗਲੈਂਡ ਗਏ ਸੀ?
ਮੈਂ ਇੰਗਲੈਂਡ ਗਈ ਤਾਂ ਮੈਨੂੰ ਮੇਰੀ ਭਰਜਾਈ ਗੁਰਦੁਆਰਾ ਸਾਹਿਬ ਲੈ ਕੇ ਗਈ, ਤਾਂ ਮੈਂ ਜਾ ਕੇ ਬੜੀ ਹੈਰਾਨ ਹੋਈ, ਬਾਬਾ ਨਾਨਕ ਦੇਵ ਜੀ ਤੇਰੇ ਉੱਚੇ ਉੱਚੇ ਨਿਸ਼ਾਨ ਝੂਲ ਰਹੇ ਆ। ਬਹੁਤ ਮੇਰਾ ਮਨ ਖੁਸ਼ ਹੋਇਆ ਵੀ ਮੇਰਾ ਕਲਗੀਆਂ ਵਾਲਾ ਮੇਰਾ ਪਿਤਾ ਇੱਥੇ ਪਹੁੰਚ ਗਿਆ, ਹੈ ਨਾ।
ਵਾਹਿਗੁਰੂ।
ਅਤੇ ਜਦੋਂ ਮੈਂ ਇੱਥੇ ਅਮਰੀਕਾ 'ਚ ਆਈ ਤਾਂ ਇੱਥੇ ਵੀ ਮੈਂ ਨਿਸ਼ਾਨ ਸਾਹਿਬ ਝੂਲਦੇ ਦੇਖੇ ਤਾਂ ਮੇਰਾ ਹਿਰਦਾ ਖੁਸ਼ ਹੋ ਗਿਆ। ਲੇਕਿਨ ਜਦੋਂ ਮੈਂ ਹੁਣ ਇਸ ਗੁਰਦੁਆਰੇ 'ਚ ਆਈ ਹਾਂ ਤਾਂ ਇੱਥੇ ਬੀਬੀਆਂ ਰਲ ਕੇ ਚੁਪਹਿਰਾ ਸਾਹਿਬ ਕਰਦੀਆਂ ਨੇ, ਹੈ ਨਾ, ਤਾਂ ਮੇਰਾ ਬਹੁਤ ਇੱਥੇ ਜੰਗਲਾਂ 'ਚ ਮੰਗਲ ਲੱਗ ਗਿਆ।
ਜੰਗਲਾਂ 'ਚ ਮੰਗਲ,
ਹੋਰ ਵੀ ਜੰਗਲਾਂ 'ਚ ਮੰਗਲ ਲੱਗਣੇ ਪੁੱਤਰ ਇੱਥੇ ਤਾਂ, ਇੱਥੇ ਜੰਗਲਾਂ 'ਚ ਮੰਗਲ ਲੱਗਣੇ, ਬਹੁਤ ਵੱਡਾ ਗੁਰਦੁਆਰਾ ਬਣੂਗਾ।
ਵਾਹਿਗੁਰੂ। ਬਾਬਾ ਨਾਨਕ ਆ ਗਿਆ, ਉਵੇਂ ਦੱਸ ਬੇਬੇ।
ਬਾਬੇ ਨਾਨਕ ਨੇ ਤਾਂ ਇੱਥੇ ਆ ਗਿਆ ਬਾਬਾ ਨਾਨਕ, ਹੈ ਨਾ।
ਮੇਰਾ ਬਾਬਾ ਨਾਨਕ ਆ ਗਿਆ। ਵਾਹਿਗੁਰੂ।
ਮੈਂ ਤਾਂ ਕਹਿੰਦੀ ਸੀਗੀ ਵੀ ਬਾਬਾ ਇੰਡੀਆ ਵਿੱਚ ਹੀ ਆ, ਬਾਬਾ ਸਾਰੇ ਥਾਂ ਆ, ਹਰ ਇੱਕ ਥਾਂ 'ਤੇ ਆ।
ਸਾਰਿਆਂ ਹਰ ਇੱਕ ਥਾਂ ਤੇ ਆ।
ਅਤੇ ਬਾਬੇ ਨੇ ਜੰਗਲ 'ਚ ਮੰਗਲ ਲਾਏ। ਇੱਥੇ ਕੀਰਤਨ ਮੈਂ ਸੁਣ ਕੇ ਗਈ ਹਾਂ, ਇੱਥੇ ਕੀਰਤਨ ਬਹੁਤ ਜ਼ਿਆਦਾ ਮਨੋਹਰ ਕੀਰਤਨ ਕਰਦੇ ਆ ਬਾਬੇ, ਬਹੁਤ ਸੋਹਣਾ।
ਵਾਹਿਗੁਰੂ।
ਜਿਨ੍ਹਾਂ ਨੇ ਇਹ ਆਰੰਭ ਕੀਤਾ, ਇਸ ਗੁਰਦੁਆਰੇ ਦਾ ਪ੍ਰਾਰੰਭ ਕੀਤਾ, ਉਹਨਾਂ ਨੂੰ ਮੈਂ ਦਿਲਾਂ ਤੋਂ ਅਸੀਸਾਂ ਦਿੰਦੀ ਹਾਂ, ਦਿਲਾਂ ਤੋਂ ਅਸੀਸਾਂ ਦਿੰਦੀ ਹਾਂ।
ਵਾਹਿਗੁਰੂ।
ਮਹਾਰਾਜ ਤੁਹਾਡੀਆਂ ਚੜ੍ਹਦੀਆਂ ਕਲਾ ਕਰੇ।
ਵਾਹਿਗੁਰੂ। ਜਿੱਥੇ ਗੁਰੂ ਦੇ ਸਿੰਘ ਉੱਥੇ ਗੁਰੂ ਉਹਦਾ, ਹਨਾ?
ਤੁਸੀਂ ਗੁਰੂ ਉੱਥੇ ਰੂਹ ਖੁਸ਼ ਹੋ ਜਾਂਦੀ ਹੈ ਬੱਚੇ।
ਆਪ ਹੀ ਹੈ ਨਾ ਬੀਬੀ ਲਈ ਜਾਂਦੇ ਆ, ਆਪਦੇ ਸਿੰਘਾਂ ਦੀਆਂ ਡਿਊਟੀਆਂ ਲਾਉਂਦੇ ਨਾ ਜੰਗਲਾਂ 'ਚ ਮੰਗਲਾਂ ਲਾਉਣ ਦੀਆਂ।
ਬਸ ਬਸ ਬਸ, ਬਿਲਕੁਲ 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 ਬਿਲਕੁਲ। ਉਹ ਕੋਈ ਬਣਾ ਹੀ ਨਹੀਂ ਸਕਦਾ। ਆਹ ਜਗ੍ਹਾ ਬਣਾਉਣੀਆਂ ਕਿਤੇ ਸੌਖੀਆਂ, ਆਪਣੇ ਦੋ ਦੋ ਕਮਰੇ ਨਹੀਂ ਬਣਦੇ।
ਵਾਹਿਗੁਰੂ। ਉਹਦਾ ਬੇਬੇ ਉਹਦੇ ਆਪਾਂ ਵੀ ਉਹਦੇ, ਜਗ੍ਹਾ ਵੀ ਉਹਦੀਆਂ।
ਇਹ ਤਾਂ ਉਹ ਮਹਾਰਾਜ ਕਿਰਪਾ, ਉਹਦੀ ਕਿਰਪਾ ਦੇ ਨਾਲ ਹੀ ਇਹ ਬਣਦੇ ਆ, ਉਹਨਾਂ ਦੀ ਕਿਰਪਾ ਨਾਲ ਹੀ ਬਣਦੇ ਮਹਾਰਾਜ।
ਹਾਂ। ਸੰਗਤ ਦੀ ਅੱਜ ਬੀਬੀ ਕਹਿਣਾ ਲੰਗਰ ਸੀਗਾ ਤੇ ਅੱਜ ਅਸੀਂ ਪਹਿਲੀ ਵਾਰ ਮਿਲੇ ਆ, ਤੇ ਮੈਂ ਵੈਸੇ ਵੀਡੀਓ ਬਣਾਉਣੀ ਨਹੀਂ ਸੀ, ਜਦੋਂ ਬੀਜੀ ਨੇ ਕਹਿਣਾ ਵੀ ਇੰਗਲੈਂਡ 'ਚ ਨਿਸ਼ਾਨ ਸਾਹਿਬ ਦੇ ਝੂਲਦੇ ਵੇਖ ਕੇ ਮੇਰਾ ਮਨ ਖੁਸ਼ ਹੋਇਆ, ਅਮਰੀਕਾ 'ਚ ਗੁਰੂ ਦੇ ਨਿਸ਼ਾਨ ਸਾਹਿਬ ਝੂਲਦੇ ਵੇਖ ਕੇ ਕਹਿੰਦੇ ਮੇਰਾ ਮਨ ਖੁਸ਼ ਹੋ ਗਿਆ, ਜੰਗਲਾਂ 'ਚ ਮੰਗਲ ਲੱਗੇ ਪਏ ਆ।
ਹਾਂ, ਝੂਲਦੇ ਆ, ਹਾਂ, ਬਹੁਤ ਖੁਸ਼ ਹੁੰਦਾ, ਬਹੁਤ ਖੁਸ਼।
ਤੇ ਬਸ ਇਹ ਸੁਨੇਹਾ ਸੀ ਵੀ ਹਰ ਇੱਕ ਨੂੰ ਪਤਾ ਲੱਗੇ ਵੀ ਜਿੱਥੇ ਗੁਰੂ ਦਾ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ, ਤੇ ਉੱਥੇ ਹੀ ਮੇਰਾ ਬਾਪੂ ਨਾਨਕ, ਸਾਰੀ ਸ੍ਰਿਸ਼ਟੀ ਉਹਦੀ ਆ, ਸਾਰੀ ਤਰਲੋਕੀ, ਹਨਾ ਬੇਬੇ?
ਹਾਂ, ਆ ਆ ਵਾ ਬਸ ਉਹਦੀ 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 ਬਿਲਕੁਲ, ਸਾਰੇ ਸਾਰਾ ਬਸ ਬਸ ਬਸ, ਉਹਦੇ ਸਾਰੇ ਸਿੱਕਾ ਚੱਲਦਾ।
ਚੰਦ ਤਾਰੇ ਸੂਰਜ ਸਭ ਕੁਛ ਬਾਪੂ ਨਾਨਕ ਦਾ, ਹਨਾ? ਬਾਪੂ ਦਾ ਸਿੱਕਾ ਚੱਲਦਾ ਪੂਰਾ ਫਿਰ, ਆਪਣੇ ਬਾਪੂ ਦਾ ਰਾਜ ਚੱਲਦਾ ਨਾ ਪੂਰਾ।
ਹੁਣ ਮੈਂ ਖੁਸ਼ ਹਾਂ ਕਿ ਬੱਚੇ ਇਸ ਪਾਸੇ ਨੂੰ ਲੱਗਣ, ਬੱਚੇ ਇਸ ਪਾਸੇ ਨੂੰ ਲੱਗਣ ਅਤੇ ਫਿਰ ਸਾਡੇ ਇੱਥੇ ਸਿੱਖਾਂ ਦਾ ਸਾਨੂੰ ਫਾਇਦਾ ਆ ਭਈ ਸਾਨੂੰ, ਅਸੀਂ ਤਾਂ ਸਿੱਖੀ ਪਰਿਵਾਰ ਚੋਂ ਆਏ ਹਾਂ, ਹੈ ਨਾ, ਤਾਂ ਇੱਥੇ ਵੀ ਗਾਹਾਂ ਬੱਚੇ ਜਿਹੜੇ ਆ ਸਿੱਖੀ ਵੱਲ ਨੂੰ ਵਧਣ, ਬਸ ਮੈਂ ਇਹ ਚਾਹੁੰਦੀ ਹਾਂ।
ਹਾਂ। ਵਾਹਿਗੁਰੂ। ਸੱਤ ਵਚਨ ਬੇਬੇ। ਸਹੀ ਹੈ, ਠੀਕ ਹੈ ਬੇਬੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਖਾਲਸਾ, ਵਾਹਿਗੁਰੂ ਜੀ।